ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਆ ਜਿਹੜੀ ਕਿਸਾਨ ਭਰਾਵਾਂ ਦੇ ਨਾਲ ਕੀਤੀ ਜਾ ਰਹੀ ਹੈ।
ਅਮੋਲ ਪਿੰਡ ਦੀ ਵੀਡੀਓ ਆ ਬਾਈ ਜੀ, ਅਮੋਲ ਪਿੰਡ ਦੀ।
ਇੱਥੋਂ ਦੇ ਅਮਨ ਅਰੋੜਾ ਮੰਤਰੀ ਦੀ ਸ਼ਹਿ ਤੇ ਵੱਡੀ ਗਿਣਤੀ ਕਿਸਾਨਾਂ ਦੇ ਨਾਲ।
ਵੀਡੀਓ ਸ਼ੇਅਰ ਕਰ ਦਿਓ, ਕਿਸਾਨਾਂ ਦੇ ਹੱਕ 'ਚ ਖੜਿਆਂ ਦਾ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ।
ਮਾਰੋ ਯਾਰ, ਆਜੋ
ਹਾਂਜੀ, ਅਮੋਲ ਪਿੰਡ ਆ ਜੀ, ਇੱਥੇ ਅਮਨ ਅਰੋੜਾ ਮੰਤਰੀ ਆ ਇੱਥੇ ਅਮੋਲ ਪਿੰਡ ਦੇ।
ਨਹੀਂ ਚੱਲੇਗੀ, ਨਹੀਂ ਚੱਲੇਗੀ।
ਤੇ ਪਾਈਪਲਾਈਨ ਕੱਢੀ ਜਾ ਰਹੀ ਬਾਈ ਜੀ ਧੱਕੇ ਨਾਲ।
ਦੇਖ ਸਕਦੇ ਹੋ ਕਿਵੇਂ ਪੰਜਾਬ ਪੁਲਿਸ
ਦੇਖੋ ਤੁਸੀਂ, ਪੁੱਤਾਂ ਵਾਂਗੂ ਪਾਲੀਆਂ ਫਸਲਾਂ ਦੇ ਵਿੱਚ, ਖੜੀਆਂ ਫਸਲਾਂ ਦੇ ਵਿੱਚ ਪਾਈਪਲਾਈਨ ਜਿਹੜੀ ਕੱਢੀ ਜਾ ਰਹੀ ਆ।
ਅਮਲੇ ਫੈਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਭਰਾਵਾਂ ਨੂੰ ਰੋਕਿਆ ਜਾ ਰਿਹਾ ਹੈ।
ਅੱਜ ਦੀ ਵੀਡੀਓ ਬਾਈ ਜੀ ਛੇ ਫਰਵਰੀ ਦੀ ਅੱਜ ਦੀ ਵੀਡੀਓ ਆ, ਦੁਪਹਿਰੇ ਇੱਕ ਵਜੇ ਦੀ, ਬਾਰਾਂ ਇੱਕ ਵਜੇ ਦੀ।
ਧੱਕੇਸ਼ਾਹੀ ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ।
ਬਹੁਤ ਧੱਕੇਸ਼ਾਹੀ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ।
ਕੋਈ ਨਹੀਂ, ਮੀਟਿੰਗ ਕਰ ਰਹੀ ਹੈ ਬਾਈ, ਕਰਾਂਗੇ ਮੀਟਿੰਗ।
ਦੇਖੋ ਬਦਲਾਅ ਤੁਸੀਂ।
ਦੇਖ ਸਕਦੇ ਹੋ ਤੁਸੀਂ ਇਹ ਵੱਡੀ ਧੱਕੇਸ਼ਾਹੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਪਹਿਲਾਂ ਪੁਲਿਸ, ਪਹਿਲਾਂ ਪਿੰਡ ਵਾਲਿਆਂ ਨੇ ਸ਼ਾਂਤਮਈ ਤਰੀਕੇ ਨਾਲ ਰੋਕਿਆ ਸੀ ਪ੍ਰਸ਼ਾਸਨ ਨੂੰ ਕਿ ਸਾਡੀਆਂ ਫਸਲਾਂ ਨਾ ਮਿੱਧੋ, ਫਸਲਾਂ ਵੱਢਣ ਤੋਂ ਬਾਅਦ ਵੀ ਇਹ ਕਾਰਵਾਈ ਹੋ ਸਕਦੀ ਆ, ਕੰਮ ਹੋ ਸਕਦਾ।
ਦੇਖੀ ਸੁੱਖਾ ਬਾਈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੱਕੇਸ਼ਾਹੀ ਹੈ ਜਿਹੜੀ ਕੀਤੀ ਜਾ ਰਹੀ ਹੈ।
ਪਰ ਤੁਸੀਂ ਫੋਰਸ ਦੇਖੋ ਬਾਈ ਜੀ ਵੀ ਕਿੰਨੀ ਘੱਲੀ ਆ ਅਗਲਿਆਂ ਨੇ ਫੋਰਸ, ਵੀ ਜਿਵੇਂ ਧੱਕੇ ਨਾਲ ਆਪਾਂ ਨੂੰ ਕੁੱਟ ਕੇ ਕਬਜ਼ਾ ਲੈਣਗੇ।
ਕਿਸਾਨ ਭਰਾਵਾਂ ਨੂੰ ਕਿਵੇਂ ਰੋਕਿਆ ਜਾ ਰਿਹਾ ਹੈ,
ਹੁਣ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਚਲੀਆਂ ਗਈਆਂ ਬਾਈ ਜੀ ਸਰਕਾਰਾਂ।
ਤੁਸੀਂ ਦੇਖ ਸਕਦੇ ਹੋ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ,
ਬਹੁਤ ਮਾੜੇ ਹਾਲਾਤ ਆ, ਬਹੁਤ ਮਾੜੇ। ਵੀਡੀਓ ਸ਼ੇਅਰ ਕਰੀ ਚੱਲਿਓ ਬਾਈ ਜੀ,
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਵੱਡੀ ਪੱਧਰ ਤੇ ਅਮਨ ਅਰੋੜਾ ਇੱਥੋਂ ਦਾ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਅੱਜ ਪੂਰਾ ਜਿਹੜਾ ਅਮਲਾ ਫੈਲਾ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਉਤਰਿਆ ਹੋਇਆ।
ਵੀਡੀਓ ਸ਼ੇਅਰ ਕਰੀ ਚੱਲਿਓ ਵੀਰ ਬਣ ਕੇ।
ਤੁਸੀਂ ਵੱਡੀ ਗਿਣਤੀ
ਇੱਧਰ ਆਓ, ਇੱਧਰ ਆਓ, ਵਿੱਚ ਆਓ ਸਾਰੇ।
ਦੇਖ ਸਕਦੇ ਹੋ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪਲਾਈਨ ਪਾਈ ਜਾ ਰਹੀ ਹੈ।
ਇੱਧਰ ਆਓ ਸਾਰੇ ਆਓ। ਓਏ ਆਓ ਇੱਧਰ,
ਇੱਥੋਂ ਦਾ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਅਮਨ ਅਰੋੜਾ ਦੀ ਸ਼ਹਿ ਤੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਦੇਖ ਸਕਦੇ ਹੋ ਧੱਕਾ
ਆਓ ਇੱਧਰ। ਆਜੋ ਰਾ, ਆਜੋ ਇੱਧਰ, ਇੱਧਰ, ਇੱਧਰ।
ਨਮੋਲ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਮਸ਼ੀਨਾਂ ਨੂੰ ਧੱਕੇ ਦੇ ਨਾਲ ਪਾਈਪ ਲਾਈਨਾਂ ਪਾਈਆਂ ਜਾ ਰਹੀਆਂ ਨੇ, ਦੇਖ ਸਕਦੇ ਹੋ। ਪਰ ਲੜਦੇ ਲੋਕਾਂ ਨੂੰ ਜ਼ਮੀਨਾਂ 'ਚ ਵੜਨੋਂ ਨਹੀਂ ਕੋਈ ਰੋਕ ਸਕਦਾ, ਪਰ ਅਮਨ ਅਰੋੜਾ ਦੀ ਸ਼ਹਿ ਤੇ ਪੂਰਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਡੀਸੀ ਵੱਡੀ ਪੱਧਰ ਤੇ ਅੱਜ ਕਿਸ ਤਰ੍ਹਾਂ ਧੱਕੇਸ਼ਾਹੀ ਨਾਲ ਇੱਥੋਂ ਦਾ ਜਿਹੜਾ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਮੈਂ ਪੁੱਤਾਂ ਦਾ ਗਰੀਬ ਘਰ ਦਾ ਕਿਸਾਨ ਆ। ਆਹ ਦੇਖ ਲੈ ਅੱਜ ਬਾਈ ਸਿਆ, ਮਹਿੰਦਰ ਸਿੰਘ ਮਾਸਟਰ ਦੇ ਮੁੰਡਿਆ, ਆਹ ਦੇਖੋ ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਜਿਹੜੀ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਇੱਥੋਂ ਦਾ ਮੰਤਰੀ ਅਮਨ ਅਰੋੜਾ, ਭਗਵੰਤ ਮਾਨ, ਗੁੰਡਾਗਰਦੀ ਸ਼ਰੇਆਮ। ਪੁਲਿਸ ਜਿਹੜੀ ਜਾਨ ਮਾਲ ਦੀ ਰਾਖੀ ਲਈ ਹੈ, ਉਹਨੂੰ ਵਰਤਿਆ ਜਾ ਰਿਹਾ ਹੈ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੇ ਲਈ। ਇੱਥੋਂ ਦਾ ਡੀਸੀ, ਐਸਐਸਪੀ ਸਾਰਾ ਅਮਲਾ ਫੈਲਾ ਲੈ ਕੇ ਇਹ ਕਾਰਪੋਰੇਟਾਂ ਦੇ ਕੌਲੀ ਚੱਟ ਬਣੇ ਹੋਏ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਅਮਨ ਅਰੋੜਾ ਸਾਹਿਬ ਜੀ ਇਹੀ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤੇ ਹੋ ਨਮੋਲ ਪਿੰਡ ਚੋਂ। ਆਹ ਦੇਖੋ ਤੁਹਾਡੀ ਫੋਰਸ ਅਮਨ ਅਰੋੜਾ ਜੀ, ਦੇਖੋ ਦਿਖਦੇ ਲੋਕ ਨਮੋਲ ਦੇ, ਇਹ ਨਹੀਂ ਘਰਾਂ 'ਚ ਤਾੜ ਸਕਦੇ। ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਧੱਕਾ ਜਿਹੜਾ ਕਿਸਾਨ ਭਰਾਵਾਂ ਦੇ ਵੱਲ ਕੀਤਾ ਜਾ ਰਿਹਾ ਹੈ। ਅੱਜ ਕਿਵੇਂ ਲੋਕਾਂ ਨੂੰ ਆਪਣੇ ਵਾਹਣਾਂ 'ਚ ਵੜਨ ਦੇ ਲਈ ਰੋਕ ਰਹੇ ਨੇ, ਪਰ ਇਹ ਜ਼ਮੀਨਾਂ ਦੇ ਲਈ ਅਸੀਂ ਇਹ ਹੈ ਨਾ ਸ਼ੀਸ਼ੇ ਨਹੀਂ ਬਣਨੇ, ਉਹ ਸ਼ੀਸ਼ਾ ਨਹੀਂ ਬਣਨਾ, ਕੋਈ ਕੁਛ ਨਹੀਂ ਕਰਨਾ। ਅੱਜ ਸਾਰੀ ਆਮਲਾ ਕੋਈ ਛੇੜਛਾੜ ਨਹੀਂ ਕਰਨੀ, ਸ਼ਾਂਤਮਈਆ ਸਾਹਿਬ ਇਹਨਾਂ ਨੂੰ ਕਰ ਲੈਣ ਦਿਓ, ਇਹਨਾਂ ਨੂੰ ਮਾਰ ਲੈਣ ਦਿਓ। ਅੱਜ ਮਾਰਨਗੇ ਇਹ, ਇਹ ਮਾਰਨ ਤੇ ਆਏ ਹੋਏ ਨੇ ਅੱਜ। ਇਹ ਵੋਟਾਂ ਦਾ ਮੁੱਲ ਮੋੜ ਰਹੇ ਨੇ ਪਾਈਆਂ ਹੋਈਆਂ ਦਾ। ਆਮ ਘਰਾਂ ਦੇ ਮੁੰਡੇ ਕਹਿੰਦੇ ਜਿਹੜੇ ਉਹਦਾ ਮਤਲਬ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਦਾ ਮੁੱਲ ਆ ਬਾਈ ਮੁੜ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਧੱਕੇਸ਼ਾਹੀ ਆ ਜਿਹੜੀ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜ ਕੇ ਕੀਤੀ ਜਾ ਰਹੀ ਹੈ। ਇਹ ਨਹੀਂ ਸਮਝ ਆਉਂਦੀ ਕਿ ਪੁਲਿਸ ਜਾਨ ਮਾਲ ਦੀ ਰਾਖੀ ਲਈ ਹੁੰਦੀ ਹੈ ਕਿ ਜ਼ਮੀਨਾਂ ਦਬਾਉਣ ਦੇ ਲਈ। ਇਹ ਸਵਾਲ ਸੰਗਰੂਰ ਦੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪੁੱਛਣਾ ਬਣਦਾ ਹੈ ਕਿ ਇੰਨੀ ਪੁਲਿਸ ਕਾਰਪੋਰੇਟਾਂ ਨੂੰ ਕੌਲੀ ਚੱਟ ਬਣ ਕੇ ਜ਼ਮੀਨਾਂ ਸੰਭਾਉਣ ਦੇ ਲਈ ਬਿਠਾਈ ਹੈ। ਦੇਖ ਸਕਦੇ ਹੋ ਅੱਜ ਵੱਡੀ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਨਮੋਲ ਚ ਆਏ ਆ ਜੀ, ਕੀ ਗੱਲਬਾਤ ਹੈ ਸਾਰੀ ਇਹ?
ਇਹ ਲੰਮਾ ਚੱਲੂਗਾ।
ਦੇਖੋ, ਇੱਥੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਨਕਲਾਬੀਆਂ ਦੀ ਸਰਕਾਰ ਹੈ, ਉਹ ਪਿੰਡ ਨਮੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠ ਤੇ ਖੜੀ ਹੈ। ਜਾਣੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੇਸੀਬੀ ਮਸ਼ੀਨ ਚਲਾ ਕੇ ਪੱਟ ਕੇ ਵਿਚਾਲਦੀ ਹੈ ਜਿਹੜਾ, ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪ ਆ ਉਹ ਵਿਛਾਏ ਜਾ ਰਹੇ ਆ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚੇ ਆ। ਬੁਰੀ ਤਰ੍ਹਾਂ ਪੁਲਿਸ ਨੇ ਲੋਕ ਕੁੱਟੇ ਆ, ਇਹਨਾਂ ਦੇ ਮੋਬਾਈਲ ਖੋਹੇ ਆ। ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਕੇ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਿਸਾਨਾਂ ਦਾ ਵਿਰੋਧ ਆ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ, ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉੱਠਦੇ ਹੁੰਦੇ ਆ, ਦੱਬਦੇ ਨਹੀਂ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਦੇ ਯੋਗ ਮੁਆਵਜ਼ੇ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ। ਇਹ ਸਾਡੇ ਸਮੁੱਚੇ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਰਾਉਣੀਆਂ ਚਾਹੁੰਦੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦਾ। ਇਸ ਕਰਕੇ ਅਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜਿਉਂਦੇ ਜੀ ਇਸ ਤਰ੍ਹਾਂ ਕਬਜ਼ੇ ਨਹੀਂ ਹੋਣ ਦੇਵਾਂਗੇ। ਜਥੇਬੰਦੀਆਂ ਦਾ ਫੈਸਲਾ ਹੈ ਤੇ ਅੱਜ ਵੀ ਇਹ ਫੈਸਲਾ ਕਰਕੇ ਨਮੋਲ ਦੇ ਵਿੱਚ ਅਸੀਂ ਬੈਠੇ ਹਾਂ ਕਿ ਜੋ ਨੁਕਸਾਨ ਉਠਾਉਣਾ ਪਵੇ ਉਠਾਵਾਂਗੇ, ਪਰ ਜਬਰੀ ਜ਼ਮੀਨਾਂ ਤੇ ਅਸੀਂ ਕਬਜ਼ੇ ਨਹੀਂ ਹੋਣ ਦੇਵਾਂਗੇ।
ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪੂਰਾ
ਕੋਈ ਨਹੀਂ ਹੁਣ ਤੁਸੀਂ
ਅਮਲਾ ਫੈਲਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਚੜ ਕੇ ਆਇਆ ਹੋਇਆ, ਪਰ ਲੋਕਾਂ ਦੇ ਰੋਹ ਦੇ ਅੱਗੇ।
ਆ ਗੱਡੀ ਤੋਂ ਕਢਾਓ ਬਾਹਰ।
ਗੱਡੀ ਲਿਆ ਗੱਡੀ। ਅੱਜ
ਉਹ ਆਪਣੇ ਨੂੰ ਫੋਨ ਕਰ ਲਾ। ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਨੂੰ ਮਾਰੋ ਫੋਨ।